ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਵਾਈਟ ਰੰਗ ਦੀ ਸਕੀਵੀ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ ਪੰਜਾਹ ਜੋਟੇ ਬਾਰਡਰ ਦੇ ਲਏ ਹੋਏ ਨੇ ਤੇ ਉੱਪਰੋਂ ਆਪਾਂ ਪਚਵੰਜਾ ਜੋਟਿਆਂ ਤੇ ਉੱਪਰੋਂ ਸਕੀਵੀ ਬਣਾਈ ਹੋਈ ਹੈ। ਛੇ ਇੰਚ ਬਾਰਡਰ ਬਣਾਇਆ ਹੋਇਆ ਤੇ ਚੌਦਾਂ ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਜਿਹੜਾ ਆਪਾਂ ਇਸ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਆਹ ਦੇਖੋ ਜੀ, ਇਹ ਆਪਾਂ ਕਰੋਸ਼ੀਏ ਨਾਲ ਚੈਨ ਬਣਾ ਕੇ ਲੋਟਣ ਲਾਏ ਹੋਏ ਨੇ ਤੇ ਇਹਨਾਂ ਨੂੰ ਗਲੇ ਦੇ ਨਾਲ ਇਸ ਤਰ੍ਹਾਂ ਗਲੇ ਦੇ ਅਗਲੇ ਸਾਈਡ ਤੋਂ ਨਾਲ ਇਸ ਦੇ ਅਟੈਚ ਕੀਤਾ ਹੋਇਆ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਲਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ, ਧਾਗਾ ਅੱਗੇ ਕਰਾਂਗੇ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ ਉਣ ਕੇ ਧਾਗਾ ਅੱਗੇ ਕਰਕੇ ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ। ਹਾਂਜੀ, ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਧਾਗਾ ਪਿੱਛੇ ਕਰਾਂਗੇ ਇਸ ਤਰ੍ਹਾਂ। ਦੋ ਕੁੰਡੇ ਸਿੱਧੇ ਉਣਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ, ਧਾਗਾ ਅੱਗੇ ਕਰਾਂਗੇ, ਫਿਰ ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਉਣਾਂਗੇ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ। ਹਾਂਜੀ, ਆਪਾਂ ਇਸੇ ਨੂੰ ਹੀ ਸਾਰੀ ਸਿਲਾਈ ਰਿਪੀਟ ਕਰਨਾ। ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਆਪਾਂ ਉਲਟਾ ਉਲਟਾ ਬੁਣਾਂਗੇ। ਧਾਗਾ ਅੱਗੇ ਰੱਖ ਕੇ ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਇਸ ਡਿਜ਼ਾਈਨ ਨੂੰ ਜ਼ਿਆਦਾਤਰ ਦੋ ਰੰਗ ਤੇ ਵੀ ਬਣਾਇਆ ਜਾਂਦਾ। ਇਹ ਆਪਣਾ ਦੀਵਿਆਂ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਪੁੱਠੀ ਸਿਲਾਈ ਇਹਦੇ ਵਿੱਚ ਆਪਾਂ ਸਾਰੀ ਸਾਫ਼ ਹੀ ਚੜਾਉਣੀ ਹੈ। ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਹੀ ਬੁਣਨਾ ਸਾਰੀ ਸਾਰੇ ਡਿਜ਼ਾਈਨ ਦੇ ਵਿੱਚ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਫਿਰ ਉਸੇ ਤਰ੍ਹਾਂ ਹੀ ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਪੰਜ ਕੁੰਡੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਆਪਣੀ ਸਾਰੀ ਉਲਟਾ ਉਲਟਾ ਹੀ ਬੁਣਨਾ, ਧਾਗਾ ਅੱਗੇ ਕਰਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਇਹ ਡਿਜ਼ਾਈਨ ਇਸ ਕਰਕੇ ਵੀ ਬਹੁਤ ਛੇਤੀ ਬਣ ਕੇ ਤਿਆਰ ਹੋਊਗਾ, ਜਿਹੜੀ ਕਿ ਆਪਣੀ ਪੁੱਠੀ ਸਿਲਾਈ ਦੇ ਵਿੱਚ ਕੋਈ ਡਿਜ਼ਾਈਨ ਨਹੀਂ ਬਣਦਾ। ਪੁੱਠੀ ਸਿਲਾਈ ਆਪਾਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨਾ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਰੱਖ ਕੇ ਪੰਜ ਕੁੰਡੇ ਬਿਨਾਂ ਉਣੇ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਬਸ ਇਸੇ ਨੂੰ ਹੀ ਆਪਾਂ ਫਿਰ ਵਾਰ-ਵਾਰ ਰਿਪੀਟ ਕਰਨਾ। ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਇੱਕ ਕੁੰਡਾ ਸਿੱਧਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ। ਆਹ ਦੇਖੋ ਜੀ, ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣਾਂਗੇ। ਇਹ ਆਪਾਂ ਪੰਜ ਵਾਰ ਬੁਣਨਾ, ਪੰਜ ਵਾਰ ਆਪਾਂ ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਸਿੱਧੀ ਸਿਲਾਈ ਤੋਂ ਉਣਨਾ ਆਪਾਂ। ਆਹ ਦੇਖੋ ਜੀ, ਪੰਜ ਵਾਰ ਆਪਾਂ ਪੰਜ ਕੁੰਡੇ ਬਿਨਾਂ ਉਣੇ ਉਤਾਰ ਕੇ ਧਾਗਾ ਅੱਗੇ ਰੱਖ ਕੇ ਇਸ ਤਰ੍ਹਾਂ ਉਣ ਕੇ ਪੁੱਠੀ ਸਿਲਾਈ ਸਾਰਾ ਉਲਟਾ ਉਲਟਾ ਬੁਣਨਾ। ਤੇ ਹੁਣ ਆਪਾਂ ਹੁਣ ਜਰਾ ਧਿਆਨ ਨਾਲ ਦੇਖਿਓ, ਤਾਂ ਇੱਕ ਕੁੰਡਾ ਉਤਾਰ ਕੇ ਅਗਲੇ ਤਿੰਨ ਕੁੰਡੇ ਸਿੱਧੇ, ਤੇ ਆਹ ਦੇਖੋ ਜੀ, ਪੰਜ ਕੁੰਡੇ ਜਿਹੜੇ ਆਪਾਂ ਬਿਨਾਂ ਉਣੇ ਉਤਾਰੇ, ਉਹ ਦੋ ਕੁੰਡੇ ਉਣ ਕੇ ਤੀਜੇ ਕੁੰਡੇ ਦੇ ਆ ਦੇਖੋ ਜੀ ਸਿਲਾਈ ਇਸ ਤਰ੍ਹਾਂ ਨੀਚਿਓਂ ਲੰਘਾਵਾਂਗੇ। ਇਹਨਾਂ ਪੰਜ ਜਿਹੜੇ ਕੁੰਡੇ ਆਪਾਂ ਇਹ ਰੱਖੇ ਹੋਏ ਨੇ, ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਸਿਲਾਈ ਲੰਘਾ ਕੇ ਆਹ ਦੇਖੋ ਜੀ ਵਲ ਪਾ ਕੇ ਉਹ ਜਿਹੜਾ ਤੀਜਾ ਕੁੰਡਾ ਵਿਚਾਲੇ ਆਪਣੇ ਉਸ ਨੂੰ ਬੁਣਾਂਗੇ ਤੇ ਆਹ ਵਾਲਾ ਕੁੰਡਾ ਉੱਪਰ ਦੀ ਡੇਗ ਦਾਂਗੇ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਦੇਖੋ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਤੇ ਆ ਅਗਲਾ ਤੀਜਾ ਕੁੰਡਾ ਵੀ ਇਸ ਤਰ੍ਹਾਂ ਸਿੱਧਾ ਬੁਣ ਕੇ ਉਸ ਤੋਂ ਅੱਗੇ ਦੋ ਕੁੰਡੇ ਫਿਰ ਉਣਾਂਗੇ, ਜਿਹੜੇ ਆਪਣੇ ਪੰਜ ਕੁੰਡੇ ਨੇ। ਆਹ ਜਿਹੜਾ ਵਿਚਾਲੇ ਵਾਲਾ ਕੁੰਡਾ ਹੈ ਆਪਣਾ, ਇਸ ਦੇ ਨਾਲ ਆਪਾਂ ਸਾਰੇ ਨੀਚੇ ਵਾਲੇ ਕੁੰਡੇ ਆਪਾਂ ਇਸ ਤਰ੍ਹਾਂ ਚੁੱਕ ਕੇ ਆ ਦੇਖੋ ਜੀ ਵਲ ਪਾਵਾਂਗੇ ਤੇ ਵਿਚਾਲੇ ਵਾਲੇ ਕੁੰਡੇ ਨੂੰ ਉਣਾਂਗੇ ਤੇ ਆਹ ਵਾਲਾ ਜਿਹੜਾ ਵਲ ਹੈ ਆਪਣਾ, ਇਸ ਨੂੰ ਉਸ ਦੇ ਉੱਪਰ ਦੀ ਡੇਗ ਦਾਂਗੇ। ਆ ਦੇਖੋ ਜੀ, ਅੱਗੇ ਆਪਾਂ ਉਣਾਂਗੇ ਹੁਣ ਪੰਜ ਕੁੰਡੇ ਇਹ ਸਿੱਧੇ। ਆਹ ਦੇਖੋ ਜੀ, ਇਹ ਆਪਣਾ ਪੰਜ ਕੁੰਡਿਆਂ ਵਾਲਾ ਵਿਚਾਲੇ ਵਾਲਾ ਕੁੰਡਾ ਹੈ ਆਪਣਾ। ਨੀਚਿਓਂ ਸਿਲਾਈ ਲੰਘਾ ਕੇ ਵਲ ਪਾਵਾਂਗੇ ਤੇ ਇਸ ਕੁੰਡੇ ਨੂੰ ਉਣ ਕੇ ਇਸ ਦੇ ਉੱਪਰ ਦੀ ਇਸ ਤਰ੍ਹਾਂ ਆਪਾਂ ਇਹ ਡੇਗ ਦਾਂਗੇ ਵਲ ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣੂਗਾ। ਇਸ ਨੂੰ ਤਿਤਲੀਆਂ ਵਾਲਾ ਡਿਜ਼ਾਈਨ ਵੀ ਬੋਲਿਆ ਜਾਂਦਾ ਤੇ ਦੀਵੇ ਵੀ ਬਣਦੇ ਨੇ। ਜੇਕਰ ਆਪਾਂ ਇਸ ਇੱਕ ਰੰਗ ਤੇ ਇਸ ਨੂੰ ਬਣਾਉਂਦੇ ਹਾਂ ਤਾਂ ਇਹ ਦੀਵੇ ਬਣਦੇ ਨੇ, ਜੇਕਰ ਦੋ ਰੰਗਾਂ ਤੇ ਇਸ ਨੂੰ ਬਣਾਇਆ ਜਾਂਦਾ ਤਾਂ ਇਹ ਤਿਤਲੀਆਂ ਬਣਦੀਆਂ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਹੈ ਤੇ ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਆਹ ਦੇਖੋ ਜੀ, ਇੱਕ ਰੰਗ ਤੇ ਇਹ ਦੀਵਿਆਂ ਵਾਲਾ ਡਿਜ਼ਾਈਨ ਲੱਗਦਾ ਆਪਣਾ ਤੇ ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਪੰਜ ਪੰਜ ਕੁੰਡਿਆਂ ਦਾ ਹੀ ਇਹ ਡਿਜ਼ਾਈਨ ਹੈ। ਇੱਕ ਕੁੰਡਾ ਆਪਾਂ ਵਿੱਚ ਸਿੱਧਾ ਰੱਖਿਆ ਹੋਇਆ ਹੈ। ਇੱਕ ਰੰਗ ਤੇ ਬਣਿਆ ਹੋਇਆ ਵੀ ਇਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਇਹ ਆਪਣੀ ਪਚਵੰਜਾ ਜੋਟਿਆਂ ਤੇ ਸਕੀਵੀ ਬਣੀ ਹੋਈ ਏ ਤੇ ਚੌਦਾਂ ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਏ ਤੇ ਬਾਈ ਇੰਚ ਇਸ ਦੀ ਕੁੱਲ ਲੈਂਥ ਹੈ। ਛੇ ਇੰਚ ਆਪਾਂ ਬਾਰਡਰ ਬਣਾਇਆ ਹੋਇਆ। ਪੰਜਾਹ ਜੋਟਿਆਂ ਤੇ ਆਪਾਂ ਬਾਰਡਰ ਬਣਾਇਆ ਹੋਇਆ ਤੇ ਉੱਪਰੋਂ ਆਪਾਂ ਪਚਵੰਜਾ ਜੋਟੇ ਲਏ ਹੋਏ ਨੇ ਸਕੀਵੀ ਦੇ ਤੇ ਬਣੀ ਹੋਈ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।